ਮੈਂ ਕਿਹਾ, ਬਿੱਕਰਾ, ਆਹ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ, ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾਂਦਾ। ਕਹਿੰਦਾ ਇੱਥੇ। ਇੰਨੇ ਜਨੂਨੀ ਆ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ। ਮੈਂ ਵੀ ਪਾਣੀ ਲਾਉਂਦਾ ਰਿਹਾ ਖੇਤਾਂ 'ਚ। ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਜਿਹੜੇ ਨੱਕੇ ਤੇ ਸਾਡੇ ਪਾਣੀ ਆਉਂਦਾ ਸੀ ਨਾ, 15 ਮਿੰਟ ਮਿਲਦੇ ਇੱਕ ਏਕੜ ਦੇ, 5 ਕਿੱਲੇ ਸੀ ਸਾਡੇ ਉਸ ਨੱਕੇ ਤੇ, 75 ਮਿੰਟ ਹੁੰਦੇ ਸੀ। ਮੈਂ 15-16 ਸਾਲ ਦਾ ਹੁੰਦਾ ਸੀ, ਮੈਨੂੰ ਭੇਜਦੇ ਘਰ ਦੇ, ਨੱਕਾ ਹੀ ਵੱਢਣਾ ਹੁੰਦਾ ਸੀ। ਨੱਕਾ ਵੱਢ ਕੇ ਪਾਣੀ ਆਪਣਿਆਂ ਨੂੰ ਚਲੋ ਚਲੀ ਜਾਂਦਾ ਵਿੱਚ ਹੀ। ਬੜੇ ਬੜੇ ਕਿਆਰੇ ਹੁੰਦੇ ਆ ਝੋਨੇ ਦੇ, ਤਾਂ ਕਿਆਰੇ ਚੋਂ ਫਿਰ ਅੱਗੇ ਗਾਹਾਂ ਕਿਆਰੇ 'ਚ ਕਰ ਦਿੰਦੇ। ਇੱਕੋ ਨੱਕੇ ਸਾਰਾ ਖੇਤ ਰਮ ਜਾਂਦਾ ਹੈ ਨਾ। ਤਾਂ ਜਿਹਨੇ ਗਾਹਾਂ ਵੱਢਣਾ ਹੁੰਦਾ ਸੀਗਾ, ਬਿੱਕਰ ਸੀ ਉਹਦਾ ਨਾਂ, ਉਹਨੇ 12:15 ਵਜੇ ਵੱਢਣਾ ਹੁੰਦਾ ਸੀ, ਉਹ 12:05 ਤੇ ਆ ਜਾਂਦਾ ਸੀ। ਪਹਿਲਾਂ ਤਾਂ ਕਹੀ ਧਰ ਦਿੰਦਾ ਸੀ, ਨਾਲ ਹੀ ਗੰਡਾਸਾ ਤਿੱਖਾ ਕੀਤਾ ਹੋਇਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਪੰਜਵੀਂ ਵਾਰੀ ਮੈਂ ਪੁੱਛ ਲਿਆ, ਮੈਂ ਕਿਹਾ, ਬਿੱਕਰਾ, 12:15 ਵਜੇ ਤੇਰੀ ਵਾਰੀ ਹੈ, ਠੀਕ ਹੈ, ਕਹੀ ਨਾਲ ਨੱਕਾ ਵੱਢੇਗਾ, ਆਹ ਗੰਡਾਸਾ ਕਾਹਦੇ ਵਾਸਤੇ ਲਿਆਉਣਾ ਯਾਰ? ਕਹਿੰਦਾ, ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਰੌਲਾ ਪੈ ਜਾਂਦਾ। ਕਹਿੰਦਾ ਇੱਥੇ। ਮੈਂ ਕਿਹਾ, ਭਰਾਵਾ, ਤੂੰ 12:14 ਤੇ ਹੀ ਵੱਢ ਲਈਂ, ਤੂੰ ਮੇਰੀ ਗਰਦਨ ਨਾ ਵੱਢ ਦੀਂ ਭਰਾਵਾ। ਇੰਨੇ ਜਨੂਨੀ ਆ ਅਸੀਂ ਪਾਣੀ ਵਾਸਤੇ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ।